ਉਸ ਮਾਲਕ ਦਾ ਸ਼ੁਕਰਗੁਜ਼ਾਰ ਕਰਦੇ ਆ, ਰੋਟੀ ਖਾਣ ਨੂੰ ਦੇ ਰਿਹਾ।
ਮੇਰਾ ਪੁੱਤ ਅੱਜ ਮੇਰਾ ਪੈਂਤੀ ਸਾਲ ਦਾ ਹੁੰਦਾ, ਕੀ ਪਤਾ ਮੇਰਾ ਉਹਦਾ ਸਾਥ ਨਹੀਂ ਸੀਗਾ। ਠੀਕ ਹੈ ਨਹੀਂ, ਮੈਨੂੰ ਕੀ ਲੋੜ ਪਈ ਸੀ ਜੇ ਬੱਚਾ ਰਹਿੰਦਾ ਮੇਰਾ।
ਭਾਈ ਸਾਹਿਬ, ਸਾਡੇ ਸਿਧਾਂਤ ਦੇ ਅੰਦਰ ਅਸੀਂ ਆਪਣੀ ਕੁੜੀ ਦੇ ਘਰ ਦਾ ਨਹੀਂ ਖਾਂਦੇ, ਅਸੀਂ ਉਹਨਾਂ ਨੂੰ ਦਿੰਦੇ ਜ਼ਰੂਰ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਕਿਰਤ ਕਰੋ, ਵੰਡ ਛਕੋ, ਅਸੀਂ ਉਸੇ ਨਿਯਮ ਤੇ ਚੱਲ ਰਹੇ ਹਾਂ। ਚਾਰ ਵਜੇ ਉੱਠ ਕੇ ਪਹਿਲਾਂ ਪਾਠ ਪੂਜਾ ਲਗਾ ਲਈਦੀ ਹੈ, ਨਾਲ ਨਾਲ ਸਮਾਨ ਬਣਾਉਣਾ ਸ਼ੁਰੂ ਕਰ ਦਈਦਾ। ਉਹੀ ਸਿਧਾਂਤ ਹੈ ਜਿਵੇਂ ਗੁਰਦੁਆਰਿਆਂ 'ਚ ਹੁੰਦਾ ਹੈ, ਬਾਣੀ ਚੱਲਦੀ ਰਹਿੰਦੀ ਹੈ ਤੇ ਲੰਗਰ ਬਣਦੇ ਰਹਿੰਦੇ। ਅਸੀਂ ਤਾਂ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦੇ।
ਰੱਬ ਹੈ ਵੈਸੇ?
ਹੈ। ਅਗਰ ਰੱਬ ਨਾ ਹੁੰਦਾ ਤਾਂ ਸ੍ਰਿਸ਼ਟੀ ਨਾ ਹੁੰਦੀ। ਰੱਬ ਹੈ ਤਾਂ ਸ੍ਰਿਸ਼ਟੀ ਹੈ।
ਕਿਆ ਸਮਾਂ ਚੇਤੇ ਕਰਾਤਾ ਮਾਤਾ, ਸਾਨੂੰ ਪੱਖੀ ਚੱਲ ਰਹੇ ਆ। ਮਾਤਾ ਜੀ ਕੋਈ ਗੱਲ ਨਹੀਂ। ਹਾਂਜੀ।
ਜਦ ਬਾਪੂ ਘੂਰਦਾ ਹੈਗਾ ਤੇ ਸ਼ੀਸ਼ੇ ਮੂਹਰੇ ਤੇ ਉਹੀ ਆ ਇਹ ਬਾਪੂ।
ਆਹੋ, ਜਦ ਬਾਪੂ ਘੂਰਦਾ, sharry mann ਜੈਲ ਆ ਰਿਹਾ ਹੁੰਦਾ ਆ ਤੇ ਤੁਸੀਂ ਉਹਨੂੰ ਗਾਣੇ 'ਚ ਘੂਰ ਰਹੇ ਹੁੰਦੇ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਸ਼ੀਸ਼ੇ ਦੇ ਮੂਹਰੇ ਤੇ ਬਾਪੂ ਘੂਰੇ।
ਬਥੇਰੀਆਂ ਫਿਲਮਾਂ 'ਚ ਬਥੇਰੇ ਗਾਣੇ ਕੰਮ ਕਰ ਚੁੱਕਾ। babbu mann ਦੀ ਪਿਕਚਰ ਸੀਗੀ ਮਾਈ ਵਿਲੇਜ ਮੇਰਾ ਘਰ, ਉਹਦੇ 'ਚ ਵੀ ਹੈਗਾ।
ਕਦੇ ਰੁਪਈਆ ਵੀ ਨਹੀਂ ਲਿਆ ਉਹਨਾਂ ਤੋਂ ਅਸੀਂ, ਸ਼ੌਂਕ ਨੂੰ ਜਾਂਦੇ ਸੀਗੇ ਸਰਦਾਰ ਜੀ ਸਾਡੇ।
ਸਰਦਾਰ ਜੀ ਕਹਿੰਦੇ ਦੇਖੋ ਪਿਆਰ ਨਾਲ ਹੈ।
ਮਾਲਕ ਚਾਵੇ ਤਾਂ ਰਾਜ ਕਰਾਵੇ, ਮਾਲਕ ਚਾਵੇ ਤਾਂ ਭੀਖ ਮੰਗਾਵੇ, ਪਰ ਸਾਨੂੰ ਮਾਲਕ ਨੇ ਅੱਜ ਤੱਕ ਸਾਡੇ ਤੋਂ ਭੀਖ ਨਹੀਂ ਮੰਗਾਈ।
ਇੱਕ ਟਾਈਮ ਅਸੀਂ ਐਸਾ ਵੀ ਦੇਖਿਆ ਹੈਗਾ ਵੀ ਅੱਜ ਸਾਡੇ ਕੋਲੇ ਪੰਜ ਰੁਪਏ ਵੀ ਨਹੀਂ ਹੈਗੇ। ਪਰਮਾਤਮਾ ਕਹਿੰਦਾ ਤੁਸੀਂ ਕਿਉਂ ਉਦਾਸ ਹੋ ਰਹੇ ਹੋ? ਸਵੇਰੇ ਮੈਨੂੰ ਨਹੀਂ ਪਤਾ ਲੱਗਿਆ ਪੁੱਤ ਕਿੱਥੋਂ ਪੈਸਾ ਆ ਰਿਹਾ ਕਿੱਥੋਂ ਨਹੀਂ, ਮੈਂ ਕਿਸੇ ਤੋਂ ਕੋਈ ਮਦਦ ਨਹੀਂ ਲਈ, ਪਰ ਮੇਰੀ ਮਿਹਨਤ ਦਾ ਪੈਸਾ ਮੈਨੂੰ ਵਾਪਸ ਆ ਗਿਆ।
ਚੰਡੀਗੜ੍ਹ ਦੀਆਂ ਜਿੰਨੀਆਂ ਵੀ ਕੰਟੀਨਾਂ ਮੈਸਾਂ ਨੇ, ਸਾਰਾ ਤੇ ਮਾਲ ਮੇਰਾ ਜਾਂਦਾ ਸੀ। ਮੇਰੇ ਘੱਟ ਤੋਂ ਘੱਟ ਨਹੀਂ ਰੋਜ਼ ਦੀ ਵੀ ਤਿੰਨ ਤਿੰਨ ਚਾਰ ਚਾਰ ਕੁਇੰਟਲ ਦੀ ਸੇਲ ਸੀ।
ਜ਼ਿੰਦਗੀ ਦਾ ਮਜ਼ਾ ਆ ਰਿਹਾ?
ਜ਼ਿੰਦਗੀ ਫਸਟ ਕਲਾਸ ਮਜ਼ਾ ਆ ਰਿਹਾ ਪੁੱਤ, ਜਦ ਤੱਕ ਜ਼ਿੰਦਗੀ ਇਸ ਤਰ੍ਹਾਂ ਹੀ ਚੱਲਦੀ ਰਹਿਣੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੋਹਾਲੀ ਦੇ ਵਿੱਚ ਬਹੁਤ ਸੋਹਣੀ ਤਸਵੀਰ ਤੁਹਾਨੂੰ ਦਿਖਾਵਾਂਗੇ, bebe bapu di rasoi, ਜੋ ਕਿ ਮੈਕਸ ਹਸਪੀਟਲ ਦੀ ਬੈਕ ਸਾਈਡ ਤੇ ਮੰਦਿਰ ਦੇ ਬਿਲਕੁਲ ਨਾਲ ਪਾਰਕਿੰਗ ਦੇ ਵਿੱਚ ਹੈ। ਬਹੁਤ ਸਵਾਦਿਸ਼ਟ ਖਾਣਾ ਬਣਾਉਂਦੇ ਨੇ, ਜ਼ਿੰਦਗੀ ਨੂੰ ਸਮਝੀ ਬੈਠੇ ਨੇ, ਜ਼ਿੰਦਗੀ ਦਾ ਇੱਕ ਫਲਸਫਾ ਕੱਢੀ ਬੈਠੇ ਨੇ। ਬਾਬਾ ਜੀ ਨਾਲ ਗੱਲ ਕਰਦੇ ਹਾਂ। ਚੰਨੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਂ ਬਹੁਤ ਸੋਹਣਾ ਚੰਨੀ।
ਕੋਈ ਨਹੀਂ ਦੁਖੀ ਨਹੀਂ ਜੀ, ਬਸ ਉਸ ਮਾਲਕ ਦਾ ਸ਼ੁਕਰਗੁਜ਼ਾਰ ਕਰਦੇ ਆ, ਰੋਟੀ ਖਾਣ ਨੂੰ ਦੇ ਰਿਹਾ। ਇਸ ਉਮਰ 'ਚ ਇਕਹੱਤਰ ਸਾਲ ਦੀ ਮੇਰੀ ਉਮਰ ਹੈ, ਛਿਆਹਠ ਸਾਲ ਦੀ ਇਹਦੀ ਹੈ। ਅਸੀਂ ਆਪਣਾ ਕਮਾਉਂਦੇ ਹਾਂ, ਆਪਣਾ ਖਾਂਦੇ ਹਾਂ। ਬੇਟੀ ਇੱਕ ਮੇਰੀ ਕੈਨੇਡਾ ਬੈਠੀ ਹੈ, ਉਹ ਕਹਿੰਦੀ ਪਾਪਾ ਕੰਮ ਨਾ ਕਰ। ਇੱਕ ਬੇਟੀ ਦੋ ਜਲੰਧਰ ਬੈਠੀ, ਉਹਦੇ ਕੋਲ ਦੋ ਸ਼ੋਰੂਮ ਨੇ, ਉਹ ਕਹਿੰਦੀ ਕੰਮ ਨਾ ਕਰ। ਮੈਂ ਕਿਹਾ ਮੈਂ ਕੰਮ ਨਹੀਂ ਛੱਡ ਸਕਦਾ, ਕੰਮ ਕਰਾਂਗਾ ਤਾਂ ਰੋਟੀ ਖਾਵਾਂਗਾ।
ਇਹ ਸ਼ੁਰੂ ਤੋਂ ਹੀ ਮਾਲਕ ਨੇ ਆਰ ਗੁਣ ਦਿੱਤਾ ਸੀਗਾ ਸਬਜ਼ੀਆਂ ਬਣਾਉਣ ਦਾ ਤੇ ਰੋਟੀ ਪਕਾਉਣ ਦਾ, ਉਹ ਅਸੀਂ ਆਪਣਾ ਕਰ ਰਹੇ ਹਾਂ।
ਜ਼ਿੰਦਗੀ ਦੇ ਬਹੁਤ ਰੰਗ ਦੇਖੇ ਤੁਸੀਂ।
ਬਹੁਤ ਜ਼ਿਆਦਾ ਜੀ।
ਕੀ ਦਿਖਾਇਆ ਜ਼ਿੰਦਗੀ?
ਮੈਂ ਥਾਈਲੈਂਡ, ਹਾਂਗਕਾਂਗ, ਬੈਂਕਾਕ, ਉਸ ਤੋਂ ਬਾਅਦ ਸਿੰਗਾਪੁਰ, ਉਸ ਤੋਂ ਬਾਅਦ ਦੁਬਈ, ਸਾਰਾ ਮਲੇਸ਼ੀਆ ਔਰ ਆਇਰਲੈਂਡ ਸਾਰਾ ਘੁੰਮਿਆ ਪਿਆ, ਸਭ ਦੇਖਿਆ ਹੋਇਆ। ਲੇਕਿਨ ਆਪਣਾ ਜਿੱਥੇ ਵੀ ਗਏ ਹਾਂ, ਆਪਣੀ ਕਿਰਤ ਕਰਕੇ ਖਾਧੀ ਹੈ। ਮੈਂ ਬਾਹਰ ਵੀ ਕੰਮ ਕਰ ਚੁੱਕਾ, ਇੱਥੇ ਵੀ ਕਰ ਰਿਹਾ।
ਕਿਰਤ ਦਾ ਸਿਧਾਂਤ ਉਦਾਂ ਵੀ ਸਿੱਖਾਂ ਕੋਲੇ ਆ, ਭਾਣੇ 'ਚ ਰਹਿਣਾ, ਕਿਰਤ ਕਰਨਾ, ਨਾਮ ਜਪਣਾ।
ਹਾਂਜੀ।
ਨਾਮ ਜਪਦੇ?
ਹਾਂਜੀ, ਸਵੇਰੇ ਚਾਰ ਵਜੇ ਉੱਠਦਾ। ਚਾਰ ਵਜੇ ਉੱਠ ਕੇ ਪਹਿਲਾਂ ਪਾਠ ਪੂਜਾ ਲਗਾ ਲਈਦੀ ਹੈ, ਨਾਲ ਨਾਲ ਸਮਾਨ ਬਣਾਉਣਾ ਸ਼ੁਰੂ ਕਰ ਦਈਦਾ। ਉਹੀ ਸਿਧਾਂਤ ਹੈ ਜਿਵੇਂ ਗੁਰਦੁਆਰਿਆਂ 'ਚ ਹੁੰਦਾ ਹੈ, ਬਾਣੀ ਚੱਲਦੀ ਰਹਿੰਦੀ ਹੈ ਤੇ ਲੰਗਰ ਬਣਦੇ ਰਹਿੰਦੇ। ਉਸੇ ਤਰ੍ਹਾਂ ਸਾਡੇ ਕੋਲ ਵੀ ਇਹ ਉਹੀ ਚੀਜ਼ ਹੈ, ਉੱਧਰ ਬਾਣੀ ਲੱਗੀ ਰਹਿੰਦੀ ਹੈ, ਇੱਧਰ ਅਸੀਂ ਆਪਣੇ ਲੰਗਰ ਤਿਆਰ ਕਰਨਾ ਸ਼ੁਰੂ ਕਰ ਦਿੰਦੇ ਹਾਂ। ਉਹ ਮਾਲਿਕ ਮਿਹਰ ਕਰਦਾ ਹੈ, ਜਿੱਥੇ ਵੀ ਖੜਦੇ ਹਾਂ ਉੱਥੇ ਹੀ ਮਾਲਿਕ ਕੁਛ ਨਾ ਕੁਛ ਬੰਦੇ ਭੇਜ ਛੱਡਦਾ।
ਬਹੁਤ ਕਬੀਲਦਾਰੀ ਹੰਢਾਈ ਤੁਸੀਂ, ਬੜੀਆਂ ਜ਼ਿੰਮੇਵਾਰੀਆਂ ਨਿਭਾਈਆਂ, ਦੋਵੇਂ ਕੁੜੀਆਂ ਦੇ ਵਿਆਹ ਕੀਤੇ।
ਹਾਂਜੀ ਹਾਂਜੀ। ਇੱਕ ਕੁੜੀ ਨੂੰ ਮੈਂ ਕੈਨੇਡਾ ਵਿਆਹ ਭੇਜਤਾ ਹੈਗਾ, ਵਿਆਹ ਵਿਆਹ ਕਰਤਾ ਉੱਥੇ। ਉਹਦਾ ਮੇਰਾ ਜਵਾਈ ਕੈਨੇਡਾ ਹੀ ਰਹਿੰਦਾ ਹੈ ਤੇ ਪਹਿਲਾਂ ਉਹ ਦੁਬਈ ਰਹਿੰਦੇ ਸੀ, ਦੁਬਈ ਉਹਨਾਂ ਦੀ ਆਪਣੀ ਟਰਾਂਸਪੋਰਟ ਸੀਗੀ। ਹੁਣ ਉੱਥੇ ਜਾ ਕੇ ਉਹਨਾਂ ਨੂੰ ਵਰਕ ਪਰਮਿਟ ਅਪਲਾਈ ਕੀਤਾ ਹੋਇਆ, ਉੱਥੇ ਉਹਨਾਂ ਦੇ ਆਪਣੇ ਰਿਲੇਟਿਵ ਰਹਿੰਦੇ ਨੇ, ਉਹਨਾਂ ਨੇ ਵਰਕ ਪਰਮਿਟ ਅਪਲਾਈ ਕਰ ਦਿੱਤਾ ਉਹਨਾਂ ਦਾ।
ਕੁੜੀਆਂ ਵੈਸੇ ਤੁਹਾਡੇ ਲਈ ਮੁੰਡਿਆਂ ਤੋਂ ਵੱਧ ਕੇ ਹੈ ਨਾ?
ਬਹੁਤ ਜ਼ਿਆਦਾ।
ਬੇਟੇ, ਇਹ ਤਾਂ ਮੁੰਡੇ ਵੀ ਨਹੀਂ।
ਆ ਜਾਓ ਮਾਤਾ ਜੀ, ਅੱਗੇ ਆ ਜਾਓ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ।
ਇਹ ਤਾਂ ਸਤਿ ਸ਼੍ਰੀ ਅਕਾਲ ਪੁੱਤ ਜੀ।
ਹਾਂਜੀ।
ਇਹ ਤਾਂ ਮੁੰਡੇ ਵੀ ਸੁੱਖ ਨਹੀਂ ਦਿੰਦੇ ਹੈਗੇ ਜਿੰਨਾ ਸਾਡੀਆਂ ਕੁੜੀਆਂ ਸੁੱਖ ਦਿੰਦੀਆਂ ਨੇ। ਤੇ ਅੱਜ ਵੀ ਉਹੀ ਕਹਿੰਦੀਆਂ ਨੇ, ਮੰਮੀ ਤੁਸੀਂ ਆਪਣਾ ਕੰਮ ਛੱਡ ਦਿਓ। ਮੈਂ ਕਿਹਾ ਨਹੀਂ ਬੇਟੇ, ਗੋਡੇ ਰਹਿ ਜਾਣੇ ਹੈਗੇ ਮੇਰੇ।
ਹੂੰ
ਗੋਡਿਆਂ ਦੀ ਬਿਮਾਰੀ ਮੈਨੂੰ ਇੱਕੀ ਸਾਲ ਦੀ ਸੀਗੀ, ਇੱਕੀ ਸਾਲ ਦੀ।
ਹੂੰ
ਅੱਜ ਮੈਂ ਗੋਡੇ ਤੋਂ ਬਿਲਕੁਲ ਠੀਕ ਠਾਕ ਹੈਗੀ ਆ, ਐਸੀ ਕੋਈ ਬਾਤ ਨਹੀਂ ਹੈਗੀ ਮੈਨੂੰ।
ਹੂੰ ਕੁੜੀਆਂ ਕਹਿੰਦੀਆਂ ਵੀ ਵੀ ਡੈਡੀ ਮੈਂ ਹੁਣ ਕੈਨੇਡਾ ਆ ਗਈ ਆ, ਵੀ ਇਹ ਕੰਮ ਛੱਡ ਦੋ, ਪੈਸੇ ਤੁਹਾਨੂੰ ਭੇਜ ਦਿੰਨੀ ਆ, ਕਿਹੜਾ ਬੰਨ ਤੁਹਾਡਾ ਵੀ ਜਿਹੜਾ ਤੁਸੀਂ ਇੱਥੇ ਆਉਂਦੇ ਹੋ ਕਿਰਤ ਕਰਦੇ ਹੋ?
ਭਾਈ ਸਾਹਿਬ, ਸਾਡੇ ਸਿਧਾਂਤ ਦੇ ਅੰਦਰ ਅਸੀਂ ਆਪਣੀ ਕੁੜੀ ਦੇ ਘਰ ਦਾ ਨਹੀਂ ਖਾਂਦੇ। ਅਸੀਂ ਉਹਨਾਂ ਨੂੰ ਦਿੰਦੇ ਜ਼ਰੂਰ। ਹੁਣ ਵੀ ਉਹਨੇ ਮੇਰੇ ਤੋਂ ਪੈਸੇ ਮੰਗੇ ਸੀਗੇ, ਮੈਂ ਉਹਨੂੰ ਭੇਜੇ ਨੇ। ਲੇਕਿਨ ਮੈਂ ਇਹ ਨਹੀਂ ਕਦੇ ਵੀ ਕਹਾਂਗਾ ਕਿ ਤੁਸੀਂ ਮੈਨੂੰ ਦਸ ਰੁਪਏ ਜਾਂ ਵੀਹ ਰੁਪਏ ਭੇਜ ਦਿਓ। ਆਪਣਾ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਕਿਰਤ ਕਰੋ, ਵੰਡ ਛਕੋ। ਅਸੀਂ ਉਸੇ ਨਿਯਮ ਤੇ ਚੱਲ ਰਹੇ।
ਭਾਣੇ ਨੂੰ ਮੰਨਦੇ ਹੋ?
ਭਾਣਾ ਤਾਂ ਮੰਨਣਾ ਪਏਗਾ ਜੀ, ਉਸ ਤੋਂ ਉੱਪਰ ਤਾਂ ਕੋਈ ਨਹੀਂ ਹੈ।
ਸਮਾਂ ਕੀ ਚੀਜ਼ ਹੈ ਬਾਪੂ?
ਹਾਂਜੀ,
ਸਮਾਂ ਕੀ ਚੀਜ਼ ਹੈ ਬਸ ਸਮੇਂ ਨੂੰ
ਸਮਾਂ ਸਮਾਂ ਬੜੀ ਬਲਵਾਨ ਚੀਜ਼ ਹੈ ਜੀ। ਇਹ ਚਾਹੇ ਤਾਂ ਭੀਖ ਮੰਗਵਾਵੇ, ਇਹ ਚਾਹਵੇ ਤਾਂ ਰਾਜ ਕਰਾਵੇ।
ਰਾਜ ਵੀ ਕੀਤਾ ਤੁਸੀਂ?
ਰਾਜ ਵੀ ਕਰ ਚੁੱਕੇ ਹਾਂ, ਅਜੇ ਵੀ ਰਾਜ ਕਰ ਰਹੇ ਹਾਂ। ਹੱਥੀਂ ਕਮਾ ਰਹੇ ਹਾਂ, ਹੱਥੀਂ ਖਾ ਰਹੇ ਹਾਂ, ਤਾਂ ਰਾਜ ਹੀ ਸਾਡਾ ਤਾਂ। ਅਸੀਂ ਕਿਸੇ ਦੇਣਦਾਰੀ ਸਾਡੀ ਹੈ ਨਹੀਂ, ਕਿਸੇ ਨੂੰ ਦਸ ਰੁਪਏ ਵੀ ਨਹੀਂ ਦੇਣੇ ਸਾਨੇ। ਜੋ ਸਮਾਨ ਲੈ ਕੇ ਆਉਂਦੇ ਹਾਂ ਮਾਰਕੀਟ ਚੋਂ, ਨਗਦ ਲੈ ਕੇ ਆਉਂਦੇ ਹਾਂ, ਨਗਦ ਲਿਆ ਕੇ ਇੱਥੇ ਵੇਚੀਦਾ। ਹੁਣ ਅੱਜ ਮੈਂ ਕਿੱਥੇ ਨਹੀਂ ਸੀਗਾ, ਇਹਨਾਂ ਕੋਲ ਇੱਕ ਬੰਦਾ ਆਇਆ, ਉਹਨੇ ਖਾਣਾ ਖਾਧਾ, ਇਹਨਾਂ ਕੋਲ ਪੈਸੇ ਮੈਂ ਦੇਣੇ ਭੁੱਲ ਗਿਆ ਸੀ ਟੁੱਟੇ। ਜੋ ਖਾਣਾ ਖਾ ਕੇ ਹਟਿਆ, ਉਹਨੇ ਆਪਣੇ ਇਹਨਾਂ ਨੂੰ ਪੈਸੇ ਦਿੱਤੇ। ਇਹਨੇ ਕੋਲ ਮੇਰੇ ਕੋਲ ਤਾਂ ਵਾਪਸ ਹੈ ਨਹੀਂ। ਉਹ ਕਹਿੰਦੇ ਪੇਟੀਐਮ ਕਰ ਦੇ, ਕਹਿੰਦਾ ਪੇਟੀਐਮ ਮੇਰੇ ਕੋਲ ਨਹੀਂ ਹੈਗਾ। ਕਹਿੰਦੇ ਵੀ ਜਾ, ਰੱਬ ਆ- ਰੱਬ ਆਸਰੇ। ਫਿਰ ਕੀ ਕਰ ਸਕਦੇ ਆ ਅਸੀਂ? ਇਹੀ ਸੋਚਾਂਗੇ ਲੰਗਰ ਛਕਾ ਤਾ ਕਿਸੇ ਨੂੰ,
ਦਸਵੰਧ ਦੇ।
ਦਸਵੰਧ ਦੇ ਤਾ।
ਬਹੁਤ ਤੁਹਾਡੀ ਜ਼ਿੰਦਗੀ ਬਹੁਤ ਇੱਕ ਹਿਸਾਬ ਦੀ ਫਿਲਮ ਹੈ, ਤੁਸੀਂ ਸਟਰਗਲ ਵਾਂਗੂ ਲੜਿਆ ਹੈ ਨਾ, ਇਹਨੂੰ ਜੀਆ ਵੀ। ਮਸਾਲਿਆਂ ਦਾ ਕੰਮ ਤੁਹਾਡਾ ਬਹੁਤ ਤਕੜਾ ਸੀ ਸੀ
ਮਸਲਾ
ਤੁਹਾਨੂੰ ਲੋਕ ਇੱਥੇ ਮਸਾਲਾ ਕਿੰਗ ਦੇ ਨਾਂ ਨਾਲ ਜਾਣਦੇ ਸੀਗੇ ਮੋਹਾਲੀ 'ਚ।
ਨਹੀਂ ਜੀ ਨਹੀਂ, ਮੇਰਾ ਜਿਤਨਾ ਵੀ ਸਮਾਨ ਸੀ, ਮੈਂ ਮਸਾਲੇ ਬਣਾਉਂਦਾ ਸੀ, ਆਪਣੇ ਹੱਥੀਂ ਮਸਾਲੇ ਦਿੱਲੀਓਂ ਲਿਆ ਕੇ ਇੱਥੇ ਆਪਣੇ ਸਾਹਮਣੇ ਪੀਸ ਕੇ ਉਹਨਾਂ ਨੂੰ ਚੰਡੀਗੜ੍ਹ ਦੀਆਂ ਜਿੰਨੀਆਂ ਵੀ ਕੰਟੀਨਾਂ ਮੈਸਾਂ ਨੇ, ਸਾਰਿਆਂ ਤੇ ਮਾਲ ਮੇਰਾ ਜਾਂਦਾ ਸੀ।
ਹੂੰ
ਮੇਰੇ ਘੱਟ ਤੋਂ ਘੱਟ ਨਹੀਂ ਰੋਜ਼ ਦੀ ਵੀ ਤਿੰਨ ਤਿੰਨ ਚਾਰ ਚਾਰ ਕੁਇੰਟਲ ਦੀ ਸੇਲ ਸੀ।
ਹੂੰ
ਲੇਕਿਨ ਹੋਣੀ ਬਲਵਾਨ ਹੈ। ਮੇਰਾ ਐਕਸੀਡੈਂਟ ਹੋ ਗਿਆ, ਮੇਰੀ ਹੈਡ ਇੰਜਰੀ ਹੋ ਗਈ। ਡਾਕਟਰ ਨੇ ਮੈਨੂੰ ਕਹਿ ਤਾ ਵੀ ਅਗਰ ਤੂੰ ਇਹ ਕੰਮ ਕਰੇਗਾ ਤੇਰੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਫਿਰ ਮੇਰੇ ਘਰਦਿਆਂ ਨੇ ਮੈਨੂੰ ਰੋਕਤਾ ਵੀ ਇਹ ਕੰਮ ਨਹੀਂ ਕਰਨਾ। ਅਸੀਂ ਉਹ ਕੰਮ ਛੱਡ ਕੇ ਇਸ ਕੰਮ ਨੂੰ ਪੈ ਗਏ।
ਹੂੰ ਥੋੜੀ ਖਾ ਲਓ ਪਰਿਵਾਰ 'ਚ।
ਥੋੜ੍ਹੀ ਖਾਓ, ਸੁਖੀ ਰਹੋ, ਪਰਿਵਾਰ ਚ ਰਹੋ।
ਤਾਂ ਤੁਹਾਨੂੰ ਦੋਨਾਂ ਨੂੰ ਇਕੱਠਿਆਂ ਨੂੰ ਦੇਖਦੇ ਬਹੁਤ ਸੋਹਣੇ ਲੱਗਦੇ ਹੋ ਤੁਸੀਂ।
<laughs> ਚਲੋ ਮਾਲਕ ਦੀ ਮੌਜ ਹੈ ਜੀ।
ਪਿਆਰ ਕਰਦੇ ਹੋ ਇੱਕ ਦੂਜੇ ਨੂੰ ਬਹੁਤ?
ਦੇਖੋ ਜੀ, ਜਿੱਥੇ ਪਿਆਰ ਹੈ ਉੱਥੇ ਲੜਾਈ ਵੀ ਹੈ, ਜਿੱਥੇ ਲੜਾਈ ਉੱਥੇ ਪਿਆਰ ਵੀ ਹੈ। ਆਪਣੇ ਨਾਲ ਲੜਿਆ ਜਾਂਦਾ, ਆਪਣੇ ਨੂੰ ਪਿਆਰ ਕੀਤਾ ਜਾਂਦਾ। ਜਦੋਂ ਦੁੱਖ ਸੁੱਖ ਆਉਂਦਾ ਹੈ, ਕੋਈ ਵੀ ਗੈਰ ਸਾਥੀ ਨਾਲ ਨਹੀਂ ਲੱਗਦਾ। ਮੇਰੀ ਹੈਡ ਇੰਜਰੀ ਹੋਈ ਸੀ, ਇਸ ਨੇ ਦਿਨ ਰਾਤ ਇੱਕ ਕੀਤਾ। ਸਾਰੇ ਅਕਾਊਂਟ ਮੇਰੇ ਅਕਾਊਂਟ 'ਚ ਪੈਸੇ ਪਏ ਸੀ, ਇਹਨੇ ਕਿੱਥੋਂ ਪੈਸੇ ਫੜੇ ਨੇ, ਕੀ ਕੀਤਾ ਮੈਨੂੰ ਨਹੀਂ ਪਤਾ। ਮੈਂ ਤਾਂ ਠੀਕ ਹੋਣ ਤੋਂ ਬਾਅਦ ਪੁੱਛਿਆ ਵੀ ਕਿਸ ਕਿਸ ਤੋਂ ਪੈਸੇ ਲਿੱਤੇ ਨੇ, ਕਹਿੰਦੇ ਦਸ ਹਜ਼ਾਰ ਸੁਖਦੇਵ ਨੂੰ ਦੇ ਦਿਓ ਜੀ, ਫਲਾਣੇ ਦੇ ਫਲਾਣੇ। ਮੈਂ ਕਿਹਾ ਲਓ ਵੰਡੋ ਸਾਰਿਆਂ ਨੂੰ, ਦੇ ਦਿਓ ਵਾਪਸ, ਆਪਣੇ ਪੈਸੇ ਨਹੀਂ ਰੱਖਣੇ ਕਿਸੇ ਦੇ। ਇਹ ਸਾਡੀ ਜ਼ਿੰਦਗੀ ਹੈ।
ਰੱਬ ਦਾ ਸ਼ੁਕਰਾਨਾ ਕਰਦੇ ਹੋ ਕਿ ਜੀਵਨ ਸਾਥੀ ਬਹੁਤ ਵਧੀਆ ਦਿੱਤਾ।
ਉਸ ਤੋਂ ਉੱਪਰ ਕੀ ਕਰ ਸਕਦਾ ਮੈਂ? ਅੱਜ ਸਾਡੀ ਸ਼ਾਦੀ ਨੂੰ ਮੈਂ ਕਿਹਾ ਪੱਚੀ ਤੀਹ ਸਾਲ ਹੋ ਗਏ ਨੇ, ਲੇਕਿਨ ਮੈਂ ਅੱਜ ਤੱਕ ਕਦੇ ਇਹਨਾਂ ਤੇ ਕੋਈ ਸ਼ਿਕਵਾ ਹੀ ਨਹੀਂ ਕੀਤਾ। ਇਹ ਜ਼ਰੂਰ ਕਹਿ ਦੇਣਾ ਵੀ ਤੁਸੀਂ ਇਹ ਕੰਮ ਗਲਤ ਕੀਤਾ, ਨਾ ਕਰੋ।
ਅੱਗੋਂ ਇਹ ਸਮਝ ਜਾਂਦੇ ਨੇ, ਸਾਡਾ ਕੋਈ ਝਗੜਾ ਹੁੰਦਾ ਹੀ ਨਹੀਂ। ਜੇ ਝਗੜਾ ਹੋ ਵੀ ਜਾਂਦਾ ਹੈ, ਵੱਧ ਤੋਂ ਵੱਧ ਦਸ ਮਿੰਟ ਦਾ, ਵੀਹ ਮਿੰਟ ਦਾ, ਫਿਰ ਉਵੇਂ ਦੇ ਉਵੇਂ।
ਮਨਾ ਲੈਂਦੇ ਹੋ ਤੁਸੀਂ?
<laughs> ਉਹ ਉਹ ਸਾਡੇ ਚ ਰੁੱਸਦਾ ਕੌਣ ਹੈ, ਸਾਨੂੰ ਇਹੀ ਨਹੀਂ ਪਤਾ। ਆਪੇ ਇਹ ਬੁਲਾ ਲੈਂਦੇ ਨੇ, ਆਪੇ ਮੈਂ ਬੁਲਾ ਲੈਂਦਾ।
ਮਾਤਾ ਜੀ, ਬਹੁਤ ਵਧੀਆ ਜੀਵਨ ਸਾਥੀ ਤੁਹਾਡਾ।
ਬੇਟਾ ਜੀ, ਇੱਥੋਂ ਦੁਨੀਆ ਤੋਂ ਕਿਆ ਲੈ ਜਾਣਾ ਹੈਗਾ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈਗਾ ਵੀ ਮ- ਮੈਂ ਹੁਣ ਇੱਥੇ ਆਈ ਆ, ਜਾਣਾ ਵੀ ਆ ਘਰ ਠੀਕ ਕਿ ਨਹੀਂ ਜਾਣਾ ਹੈਗਾ। ਹੁਣ ਜੇ ਲੜ ਲੜ ਕੇ ਹੀ ਮਰਦੇ ਰਹਾਂਗੇ, ਫਿਰ ਤਾਂ ਜ਼ਿੰਦਗੀ ਬੇਕਾਰ, ਠੀਕ ਹੈ ਨੀ?
ਐ ਮਨ 'ਚ ਨਹੀਂ ਆਉਂਦਾ ਕਿ ਹੁਣ ਆਹ ਸੇਵਾ ਕਰਾਉਣ ਦੀ ਉਮਰ ਸੀਗੀ, ਇਸ ਉਮਰ ਦੇ ਵਿੱਚ?
ਕੋਈ ਨਹੀਂ, ਮੇਰਾ ਪੁੱਤ ਅੱਜ ਮੇਰਾ ਪੈਂਤੀ ਸਾਲ ਦਾ ਹੁੰਦਾ, ਮੈਂ ਤੁਹਾਨੂੰ ਦੱਸਾਂ, ਜੇ ਦੁਨੀਆ 'ਚ ਕੀ ਪਤਾ ਮੇਰਾ ਉਹਦਾ ਸਾਥ ਨਹੀਂ ਸੀਗਾ, ਠੀਕ ਹੈ ਨਹੀਂ, ਮੈਨੂੰ ਕੀ ਲੋੜ ਪਈ ਸੀ ਜੇ ਬੱਚਾ ਰਹਿੰਦਾ ਮੇਰਾ। ਪਰ ਨਹੀਂ, ਕੀ ਪਤਾ ਦੁਨੀਆ ਦੇ ਇੰਨੇ ਆਂਦੇ ਇੰਨੇ ਚਲੇ ਜਾਂਦੇ ਆ, ਤੇ ਮੇਰਾ ਵਿੱਚੋਂ ਚਲਾ ਗਿਆ ਤਾਂ ਕੋਈ ਉਹ ਨਹੀਂ ਹੈਗਾ। ਹਾਂ, ਮੇਰਾ ਬੇਟਾ ਸੀਗਾ। ਤੇ ਅੱਜ ਮੇਰੇ ਪੜੋਸੀਆਂ ਦਾ ਇੱਕ ਬੱਚਾ ਗਿਆ ਹੈਗਾ ਚੌਵੀ ਸਾਲ ਦਾ, ਦੋ ਲੜਕੇ ਉਹਦੇ ਹੋਏ ਹੈਗੇ ਸੁੱਖ ਨਾਲ, ਤੇ ਉਹ ਨਸ਼ੇ 'ਚ ਪੈ ਗਿਆ। ਬੇਟੇ, ਅੱਜ ਕੱਲ੍ਹ ਦੇ ਨਸ਼ਿਆਂ 'ਚ ਪਤਾ ਵੀ ਨਹੀਂ ਲੱਗਦਾ ਕਿਸ ਟਾਈਮ ਬੱਚੇ ਨਸ਼ਾ ਕਰਨਾ ਸ਼ੁਰੂ ਕਰ ਦਿੰਦੇ ਆ। ਮੈਂ ਉਸ ਰੱਬ ਦਾ ਸ਼ੁਕਰਗੁਜ਼ਾਰ ਕਰਦੀ ਹੈਗੀ ਆ ਵੀ ਕੀ ਪਤਾ ਮੇਰਾ ਬੱਚਾ ਵੀ ਇਹੋ ਜਿਹਾ ਨਾ ਗੰਦਾ ਨਿਕਲ ਜਾਂਦਾ। ਚਲੋ ਮੇਰੇ ਧੀਆਂ ਨੇ ਮੈਨੂੰ ਪੁੱਤਾਂ ਨਾਲੋਂ ਵੀ ਵੱਧ ਕੇ ਪਿਆਰ ਕਰਦੀਆਂ ਨੇ, ਮੇਰੇ ਜਮਾਈ ਵੀ ਬਹੁਤ ਅੱਛੇ ਹੈਗੇ ਆ। ਅੱਧੀ ਰਾਤ ਨੂੰ ਵੀ ਆਵਾਜ਼ ਮਾਰਾਂ ਵੀ ਅੱਜ ਬੇਟੇ ਇਹ ਕੰਮ ਹੋਇਆ ਹੈਗਾ, ਉਹਨਾਂ ਨੇ ਅੱਧੀ ਰਾਤ ਨੂੰ ਮੇਰੇ ਕੋਲ ਖੜੇ ਹੋ ਜਾਣਾ ਹੈਗਾ।
ਬਾਬਾ ਜੀ, ਵੈਸੇ ਅੱਜ ਕੱਲ ਪੁੱਤਾਂ ਕੁੜੀਆਂ 'ਚ ਕੋਈ ਫਰਕ ਨਹੀਂ ਰਹਿ ਗਿਆ ਹਨਾ, ਕੁੜੀਆਂ ਪੁੱਤਾਂ ਤੋਂ ਵੱਧ ਕੇ ਕਰਦੀਆਂ।
ਇਹ ਸੱਚਾਈ ਹੈ, ਇਹਦੀ ਕੋਈ ਝੂਠੀ ਗੱਲ ਨਹੀਂ ਹੈ, ਇਹ ਸੱਚ ਹੈ। ਅੱਜ ਕੱਲ੍ਹ ਦੇ ਜਿਹੜੇ ਬੇਟੇ ਨੇ, ਉਹ ਆਪਣੇ ਮਾਂ-ਬਾਪ ਦਾ ਬੁਢਾਪਾ ਨਹੀਂ ਦੇਖ ਸਕਦੇ, ਉਹ ਤੁਹਾਨੂੰ ਉਹਨਾਂ ਨੂੰ ਬਿਰਧ ਆਸ਼ਰਮ 'ਚ ਭੇਜਣ ਨੂੰ ਤਿਆਰ ਹੁੰਦੇ ਨੇ। ਪਰ ਇੱਕ ਧੀਆਂ ਨੇ ਜਿਹੜੀਆਂ ਕਿ ਆਪਣੇ ਮਾਂ-ਬਾਪ ਦੇ ਪਿੱਛੇ ਮਰ ਜਾਂਦੀਆਂ ਨੇ। ਇਸ ਲਈ ਮੈਂ ਤਾਂ ਆਪਣੀ ਧੀਆਂ ਨੂੰ ਬਹੁਤ ਪਿਆਰ ਕਰਦਾ।
ਮਿਸ ਕਰਦੇ ਹੋ ਇੰਨੀ ਦੂਰ ਬੈਠੀਆਂ ਤੁਹਾਨੂੰ?
ਮਿਸ ਤਾਂ ਸਾਨੂੰ ਰੋਜ਼ ਸਵੇਰੇ ਸ਼- ਸ਼ਾਮ ਨੂੰ ਵੀਡੀਓ ਕਾਲ ਆ ਜਾਂਦੀ ਹੈ, ਇਹੀ ਸੋਚ ਲੈਂਦੇ ਵੀ ਸਾਡੇ ਸਾਹਮਣੇ ਖੜੀ ਹੈ।
ਹੋਰ ਕੀ ਕਰੀਏ, ਦਿਲ ਨੂੰ ਸਮਝ ਦਿਲ ਨੂੰ ਸਮਝਾਉਣਾ ਪੁੱਤ ਹੈ।
ਹਾਂਜੀ।
ਵੀਡੀਓ ਕਾਲ ਆਪਣੀ ਦੋਹਤੀ ਦੀ ਵੀ ਦੇਖ ਲਈਦੀ ਹੈ, ਦੋ ਆਪਣੀ ਧੀ ਦੀ ਵੀ ਦੇਖ ਲਈ, ਜਮਾਈ ਦੀ ਵੀ ਦੇਖ ਲੈਂਦੀ ਹੈ। ਇਸ ਹੋਰ ਆਪਾਂ ਨੂੰ ਕੀ ਚਾਹੀਦਾ ਹੈਗਾ? ਇਹੀ ਸੋਚੀਦਾ ਵੀ ਇਹੀ ਬੈਠੀ ਹੈਗੀ ਔਰ ਕੁੜੀ ਚਾਹ ਪੀਣੇ ਬਣਾ ਦਈਏ, ਉਹ ਮੈਨੂੰ ਦਿਖਾ ਦਿੰਦੇ ਆ ਚਾਹ ਦਾ ਕੱਪ, ਮੈਂ ਉਹਨੂੰ ਦਿਖਾ ਦਿੰਦੀ ਹਾਂ।
ਬਿਲਕੁਲ, ਜਦ ਮਰਜ਼ੀ ਦੇਖ ਲਈ ਆ ਕੇ ਹੱਸਦੇ ਹੀ ਰਹਿੰਦੇ ਆ। ਇਹ ਸਾਡੀ ਪੰਜਾਬ ਦੀ ਰੂਹ ਆ, ਜਿੰਨੇ ਮਰਜ਼ੀ ਦੁੱਖ ਤਕਲੀਫ ਚੋਂ ਲੰਘਦੇ ਹੋਈਏ ਹੱਸਦੇ ਰਹੀਦਾ, ਖੁਸ਼ ਰਹੀਦਾ ਹੈਗਾ। ਸੋ ਸ਼ੁਕਰ ਹੈ ਗ੍ਰਾਹਕ ਵੀ ਨਾਲ ਨਾਲ ਆ ਰਹੇ ਆ, ਕੰਮ ਚੱਲਣਾ ਚਾਹੀਦਾ ਹੈਗਾ। ਚਾਵਲ ਹੁੰਦੇ ਇਹਨਾਂ ਦੇ ਕੋਲੇ, ਰਾਜਮਾ, ਕੜੀ, ਮਿਕਸ ਵੈਜ ਵੀ ਤੇ ਰੋਟੀਆਂ ਵੀ ਹੈ। ਬਾਬਾ ਜੀ, ਇੰਨਾ ਕੁਝ ਬਣਾਉਂਦੇ ਹੋ, ਥੱਕ ਨਹੀਂ ਜਾਂਦੇ?
ਲੈ, ਥਕਾਵਟ ਕਰਦੀ।
ਥਕਾਵਟ ਕਾਹਦੇ ਵਾਸਤੇ ਹੋਏਗੀ? ਲੋ ਕਿਰਤ ਕਰਨੀ ਹੈ, ਫਿਰ ਥਕਾਵਟ ਕਾਹਦੀ?
ਥਕਾਵਟ ਤਾਂ ਪੁੱਤ ਅੱਜ ਤੱਕ ਨਹੀਂ ਹੋਈ ਹੈ
ਹੁਣ ਤੁਸੀਂ ਦੇਖ ਰਹੇ ਹੋ ਮੈਨੂੰ ਕਿੰਨਾ ਪਸੀਨਾ ਆ ਰਿਹਾ, ਇਸ ਦੇ ਬਾਵਜੂਦ ਵੀ ਮੈਂ ਆਪਣੇ ਕੰਮ ਤੇ ਖੜਾ।
ਬੇਟੇ, ਥਕਾਵਟ ਕਦੇ ਵੀ ਮਹਿਸੂਸ ਨਹੀਂ ਕੀਤੀ ਹੈਗੀ ਅੱਜ ਤੱਕ। ਤੁਸੀਂ ਯਕੀਨ ਨਹੀਂ ਮੰਨੋਗੇ, ਅੱਜ ਤੱਕ ਮੈंने ਝਾੜੂ ਪੋਚੇ ਵਾਲੀ ਵੀ ਨਹੀਂ ਲਗਾਈ ਹੋਈ। ਸਾਰਾ ਕੰਮ ਹੱਥੀਂ ਤਿਆਰ ਕਰਕੇ ਦੋਨੇ ਜਾਣੇ ਹੈ, ਨਾਲ ਆਪਣਾ ਸਫਾਈ ਵੀ ਕਰਕੇ ਆਣੀ ਹੈ।
ਅਸੀਂ ਕੰਮ ਅਸੀਂ ਲੇਬਰ ਵੀ ਨਹੀਂ ਲਗਾਉਂਦੇ ਆਪਣੇ ਘਰ।
ਕੱਲ੍ਹ ਨੂੰ ਇਹ ਨਾ ਕੋਈ ਕਹਦੇ ਦੇਖਿਆ ਗੰਦਗੀ ਪਈ ਹੈ ਬੁੱਢੀ ਦੇ ਘਰ ਤਾਂ। ਨਾ ਬਈ ਨਾ ਹੈ। ਜੇ ਕੋਈ ਹੁਣ ਜ਼ਿੰਦਗੀ ਫਸਟ ਕਲਾਸ ਮਜ਼ਾ ਆ ਰਿਹਾ ਪੁੱਤ, ਜਦ ਤੱਕ ਜ਼ਿੰਦਗੀ ਇਸ ਤਰ੍ਹਾਂ ਹੀ ਚੱਲਦੀ ਰਹਿਣੀ ਹੈ।
ਜ਼ਿੰਦਗੀ ਦਾ ਮਜ਼ਾ ਆ ਰਿਹਾ? ਬਿਲਕੁਲ। ਬਾਬਾ ਜੀ, ਤੁਹਾਨੂੰ ਆ ਰਿਹਾ ਆਨੰਦ ਜ਼ਿੰਦਗੀ ਦਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹੈ।
ਅੱਜ ਤਾਂ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦੇ।
ਰੱਬ ਹੈ ਵੈਸੇ ਹੁੰਦਾ?
ਹੈ, ਅਗਰ ਰੱਬ ਨਾ ਹੁੰਦਾ ਤਾਂ ਸ੍ਰਿਸ਼ਟੀ ਨਾ ਹੁੰਦੀ। ਰੱਬ ਹੈ ਤਾਂ ਸ੍ਰਿਸ਼ਟੀ ਹੈ। मानो तो मैं गंगा माँ हूँ, ना मानो तो बहता पानी। ਅਗਰ ਮੰਨੋਗੇ ਤਾਂ ਮਾਲਿਕ ਹੈ।
ਰੱਬ ਕਦੀ ਐ ਸਾਥ ਦਿੱਤਾ ਰੱਬ ਨੇ ਕਦੀ ਔਖੇ ਸਮੇਂ 'ਚ ਨਾਲ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਾਥ ਦਿੰਦਾ ਮਾਲਿਕ, ਅਗਰ ਤੁਸੀਂ ਸੱਚੇ ਮਨ ਤੋਂ ਉਹਨੂੰ ਯਾਦ ਕਰੋ। ਉਹ ਸਾਥੋਂ ਦੂਰ ਨਹੀਂ, ਅਸੀਂ ਉਹ ਤੋਂ ਦੂਰ ਹੋ ਜਾਂਦੇ ਹਾਂ। ਕਹਿੰਦਾ ਉਹ ਸਾਥੋਂ ਵੱਖ ਨਹੀਂ, ਸਾਡੀ ਦੇਖਣ ਵਾਲੀ ਅੱਖ ਹੀ ਨਹੀਂ, ਉਹ ਵੱਖ ਨਹੀਂ ਕਿਸੇ ਤੋਂ ਵੀ।
ਅਸੀਂ ਭੁੱਲ ਜਾਂਦੇ ਆ ਉਹਨੂੰ।
ਦਿਖਦਾ ਰੱਬ?
ਹਾਂਜੀ ਹਾਂ, ਤੁਹਾਡੇ ਅੰਦਰ ਵੀ ਰੱਬ ਬੈਠਾ ਹੈ, ਉਹ ਵੀ ਰੱਬ ਬੈਠਾ ਹੈ।
ਮਾਤਾ ਜੀ ਕੋਈ ਨਾ, ਵਾਹ, ਕਿਆ ਸਮਾਂ ਚੇਤੇ ਕਰਾਤਾ ਮਾਤਾ, ਸਾਨੂੰ ਪੱਖੀ ਚੱਲ ਰਹੇ ਆ। ਮਾਤਾ ਜੀ ਕੋਈ ਗੱਲ ਨਹੀਂ। ਹਾਂਜੀ,
ਇਹ ਸਾਰਿਆਂ ਦੇ ਅੰਦਰ ਰੱਬ ਹੈ ਬੇਟੇ, ਇੱਕ ਆਤਮਾ ਹੀ ਰੱਬ ਹੈ। ਆਤਮਾ ਪਰਮਾਤਮਾ, ਪਰਮਾਤਮਾ ਆਤਮਾ। ਇਨਸਾਨ ਦੀ ਸਰੀਰ ਮਰ ਜਾਂਦਾ ਹੈ, ਆਤਮਾ ਕਦੇ ਨਹੀਂ ਮਰੀ, ਨਾ ਮਰੇਗੀ। ਉਹੀ ਪਰਮਾਤਮਾ ਹੈ। ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ, ਮਾਨੋ ਮੈਂ ਗੰਗਾ ਮਾਂ ਹੂੰ, ਨਾ ਮਾਨੋ ਬਹਿਤਾ ਪਾਣੀ।
ਇੱਥੇ ਜਿਹੜੇ ਆ ਯਾਰ ਫਿਲਮ 'ਚ ਵੀ ਆਏ ਤੁਸੀਂ?
ਯਾਰ ਮੁੰਡੇ ਦੇ ਗਾਣੇ 'ਚ ਵੀ ਹੈਗੇ ਆ
ਬਥੇਰੀਆਂ ਫਿਲਮਾਂ ਚ ਹੈਗਾ ਬੇਟੇ।
sharry mann ਦੇ ਨਾਲ ਨਾ ਬਾਪੂ ਘੂਰੇ, ਜਦ ਬਾਪੂ ਘੂਰਦਾ ਹੈਗਾ ਤੇ ਸ਼ੀਸ਼ੇ ਮੂਹਰੇ, ਤੇ ਉਹੀ ਆ ਇਹ ਬਾਪੂ।
ਹਾਂਜੀ ਹਾਂਜੀ, ਆਹੋ, ਜਦ ਬਾਪੂ ਘੂਰਦਾ, sharry mann ਜੈਲ ਆ ਰਿਹਾ ਹੁੰਦਾ ਆ ਤੇ ਤੁਸੀਂ ਉਹਨੂੰ ਗਾਣੇ 'ਚ ਘੂਰ ਰਹੇ ਹੁੰਦੇ ਹੋ, ਤੁਸੀਂ ਹੋ?
ਹਾਂਜੀ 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 ਹਾਂਜੀ।
ਕਿੰਨੇ ਗਾਣੇ ਫਿਲਮਾਂ 'ਚ ਆਏ ਬਾਪੂ?
ਮੈਂ ਤਾਂ ਬਾਈ ਅਮਰਜੀਤ ਨਾਲ ਵੀ ਆਇਆ, ਇਹਦੇ ਨਾਲ ਵੀ ਆਇਆ। ਬਾਬਾ ਕਮਲ ਮੇਰਾ ਦੋਸਤ ਹੈਗਾ ਜਿਹੜਾ ਟੀ ਸੀਰੀਜ਼ ਦਾ ਡਾਇਰੈਕਟਰ ਹੈ, ਉਹ ਬੁਲਾ ਲੈਂਦਾ ਸੀਗਾ, ਮੈਂ ਚਲਾ ਜਾਂਦਾ ਸੀਗਾ।
ਜੀ। ਹੂੰ
ਬਥੇਰੀਆਂ ਫਿਲਮਾਂ 'ਚ ਬਥੇਰੇ ਗਾਣੇ ਕੰਮ ਕਰ ਚੁੱਕਾ।
ਹੂੰ
babbu mann ਦੀ ਪਿਕਚਰ ਸੀਗੀ ਮਾਈ ਵਿਲੇਜ ਮੇਰਾ ਘਰ, ਉਹਦੇ 'ਚ ਵੀ ਹੈਗਾ।
ਹੂੰ
ਬੜੇ ਸਾਰੇ ਰੋਲ ਕੀਤੇ ਸੀ ਜਵਾਨੀ।
ਤੁਸੀਂ ਫਿਲਮਾਂ ਦੇ ਵਿੱਚ ਇੰਨੇ ਰੋਲ ਕੀਤੇ ਤੇ ਅੱਜ ਇਹ ਜ਼ਿੰਦਗੀ ਦਾ ਰੋਲ ਕਰ ਰਹੇ ਹੋ, ਹੈਨਾ? ਮਿਹਨਤ ਵੀ ਕਰ ਰਹੇ ਹੋ।
ਉਹ ਤਾਂ ਹੈ, ਉਹ ਤਾਂ ਚਾਹੀਦਾ ਵੀ ਹੈ।
ਬੇਟਾ ਜੀ ਆਪਣੀ ਮਿਹਨਤ ਕਰਾਂਗੇ।
ਮਿਹਨਤ ਕਰਾਂਗੇ ਤਾਂ ਕੁਝ ਖਾਵਾਂਗੇ।
ਉਦੋਂ ਐ ਨਹੀਂ ਸੀ ਕਿ ਫਿਲਮਾਂ ਗਾਣਿਆਂ 'ਚ ਆ ਗਏ, ਹੁਣ ਤਾਂ ਬਹੁਤ ਚੜ੍ਹਾਈ ਹੋਊਗੀ, ਪੈਸਾ ਨਹੀਂ ਮੁੱਕਦਾ।
ਉਹ ਨਹੀਂ ਜੀ, ਨਹੀਂ ਨਹੀਂ ਨਹੀਂ, ਮੈਂ ਲਾਲਚ ਪਿੱਛੇ ਨਹੀਂ ਜਾਂਦਾ ਸੀ।
ਬੇਟਾ ਉਹਨਾਂ ਤੋਂ ਕਦੇ ਰੁਪਈਆ ਵੀ ਨਹੀਂ ਲਿਆ ਸੀ, ਕਦੇ ਰੁਪਈਆ ਵੀ ਨਹੀਂ ਲਿਆ ਉਹਨਾਂ ਤੋਂ ਅਸੀਂ।
ਹਾਂਜੀ, ਸ਼ੌਂਕ ਨੂੰ ਗਏ।
ਸ਼ੌਂਕ ਨੂੰ ਜਾਂਦੇ ਸੀਗੇ ਸਰਦਾਰ ਜੀ ਸਾਡੇ।
ਮੇਰਾ ਦੋਸਤ ਸੀ ਬਾਬਾ ਕਮਲ।
ਸਰਦਾਰ ਜੀ ਕਹਿੰਦੇ ਦੇਖੋ ਸਾਨੂੰ ਪਿਆਰ ਨਾਲ ਹੈ।
ਬਾਬਾ ਕਮਲ ਜਿਹੜਾ ਸੀ ਨਾ, ਉਹ ਮੇਰਾ ਦੋਸਤ ਸੀ, ਉਹ ਮੈਨੂੰ ਬੁਲਾਉਂਦਾ ਸੀ।
ਹੂੰ ਹੂੰ ਨਹੀਂ, ਤੁਸੀਂ ਉੱਦਾਂ ਵੀ ਬਹੁਤ ਸੋਹਣੇ ਹੋ ਅੰਕਲ, ਪੱਗ ਬਹੁਤ ਸੋਹਣੀ ਬੰਨ੍ਹਦੇ ਹੋ, ਤੁਹਾਡਾ ਕੱਦ ਬਹੁਤ ਸੋਹਣਾ ਆ ਤੇ ਤੁਹਾਡੇ ਤੁਹਾਡੇ ਚਿਹਰੇ ਤੇ ਇੱਕ ਨੂਰ ਵੀ ਆ, ਮਿਹਨਤੀ ਮਿਹਨਤ ਵਾਲਾ ਨਸ਼ਾ ਵੀ ਹੈਗਾ।
ਦੇਖੋ ਜੀ, ਉਹ ਮਾਲਕ ਦੀ ਦੇਣ ਹੈ। ਮਾਲਕ ਚਾਹਵੇ ਤਾਂ ਰਾਜ ਕਰਾਵੇ, ਮਾਲਕ ਚਾਹਵੇ ਤਾਂ ਭੀਖ ਮੰਗਾਵੇ। ਪਰ ਸਾਨੂੰ ਮਾਲਕ ਨੇ ਅੱਜ ਤੱਕ ਸਾਡੇ ਤੋਂ ਭੀਖ ਨਹੀਂ ਮੰਗਾਈ। ਕਦੇ ਕਿਸੇ ਨੂੰ ਨਹੀਂ ਕਿਹਾ ਕਿ ਮੈਨੂੰ ਪੰਜਾਹ ਰੁਪਏ ਮਦਦ ਕਰ ਦੇ, ਕਦੇ ਨਹੀਂ ਕਹਿੰਦਾ ਮੈਂ। ਮੇਰੇ ਪੱਲੇ ਹੈ ਤਾਂ ਮੈਂ ਦੇ ਜ਼ਰੂਰ ਦਿਆਂਗਾ।
ਪਰਮਾਤਮਾ ਆਪ ਖੜਾ ਹੋ ਜਾਂਦਾ।
ਹੂੰ ਹਾਂਜੀ।
ਇੱਕ ਟਾਈਮ ਐਸਾ ਵੀ ਦੇਖਿਆ ਮੈंने, ਇੱਕ ਟਾਈਮ ਅਸੀਂ ਐਸਾ ਵੀ ਦੇਖਿਆ ਹੈਗਾ ਵੀ ਅੱਜ ਸਾਡੇ ਕੋਲੇ ਪੰਜ ਰੁਪਏ ਵੀ ਨਹੀਂ ਹੈਗੇ। ਪਰਮਾਤਮਾ ਕਹਿੰਦਾ ਤੁਸੀਂ ਕਿਉਂ ਉਦਾਸ ਹੋ ਰਹੇ ਹੋ? ਸਵੇਰੇ ਮੈਨੂੰ ਨਹੀਂ ਪਤਾ ਲੱਗਿਆ ਪੁੱਤ ਕਿੱਥੋਂ ਪੈਸਾ ਆ ਰਿਹਾ ਕਿੱਥੋਂ ਨਹੀਂ, ਮੈਂ ਕਿਸੇ ਤੋਂ ਕੋਈ ਮਦਦ ਨਹੀਂ ਲਈ, ਪਰ ਮੇਰੀ ਮਿਹਨਤ ਦਾ ਪੈਸਾ ਮੈਨੂੰ ਵਾਪਸ ਆ ਗਿਆ।
ਹੂੰ ਮਿਹਨਤ ਦੇ ਪੈਸੇ ਉੱਦਾਂ ਵੀ ਬਾਬਾ ਜੀ ਮਰਦੇ ਨਹੀਂ, ਹੈਨਾ?
ਉਹ ਤਾਂ ਹੈ ਜੀ। ਇਹਨਾਂ ਨੇ ਸਾਡੇ ਕੋਲ ਤਾਂ ਅਗਲੇ ਸ਼ਰਾਫਤ ਨਾਲ ਲੈ ਗਏ ਸੀ ਪੈਸੇ। ਤੁਹਾਨੂੰ ਦੱਸਿਆ ਮੈਂ ਅੱਜ ਹੀ ਅੱਜ ਹੀ ਕੇਸ ਇੱਕ ਵਾਪਸ ਲੈ ਕੇ ਆਇਆ, ਉਹਨੇ ਮੈਨੂੰ ਪੈਸੇ ਪਾਤੇ ਨੇ।
ਹਾਂਜੀ ਹਾਂਜੀ।
ਇੱਕ ਹੋਰ ਬੀਬੀ ਹੈ, ਇਹਨਾਂ ਦੀ ਸਹੇਲੀ ਸੀਗੀ, ਇਹਨਾਂ ਕੋਲ ਦੋ ਲੱਖ ਰੁਪਏ ਲੈ ਗਈ ਸੀ, ਉਹਦੀ ਸੈਲਰੀ ਅਟੈਚ ਹੋ ਰਹੀ ਹੈ, ਉਹ ਵੀ ਕੇਸ ਜਿੱਤ ਲਿਆ।
ਹੂੰ
ਇੱਕ ਹੋਰ ਬੰਦਾ ਸੀ।
ਬਾਬਾ ਜੀ, ਜਿਹੜੇ ਮਿਹਨਤ ਦੇ ਪੈਸੇ ਹੁੰਦੇ ਮੁੜਦੇ ਤਾਂ ਹੈਗੇ, ਮਰਦੇ ਨਹੀਂ।
ਉਹ ਤਾਂ ਮੁੜਦੇ ਆ ਜੀ, ਮਰਦੇ ਨਹੀਂ। ਹੱਕ ਹਲਾਲ ਦੇ ਪੈਸੇ ਕਦੇ ਨਹੀਂ ਮਰਦੇ।
ਹੂੰ
ਜੇ ਉਹ ਪਾਪ ਕਮਾਵਾਂਗੇ ਤਾਂ ਭੁਗਤਾਂਗੇ।
ਬਾਬਾ ਜੀ, ਜਿਹੜੇ ਤੁਸੀਂ ਸ਼ਹਿਰ 'ਚ ਰਹਿ ਰਹੇ ਹੋ ਇਹਨੂੰ ਪੱਥਰਾਂ ਦਾ ਸ਼ਹਿਰ ਕਿਹਾ ਜਾਂਦਾ। ਇੰਨੇ ਤੁਸੀਂ ਸੋਹਣੇ ਦਿਲ ਦੇ ਨਾਲ ਆਪਣੇ ਅੰਦਰ ਦੇ ਅਹਿਸਾਸ ਨੂੰ ਇਸ ਸ਼ਹਿਰ 'ਚ ਕਿਵੇਂ ਜਗਾਇਆ? ਤੁਸੀਂ ਦੇਖਦੇ ਹੋਣੇ ਹੋ ਇੱਥੇ ਲੋਕ ਬੜੇ ਪੱਥਰ ਦੇ ਨੇ, ਹੈਨਾ?
ਦੇਖੋ ਜੀ, ਮੇਰੀ ਬੇਨਤੀ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਇਹ ਸਾਡੀ ਬਾਣੀ 'ਚ ਲਿਖਿਆ ਹੈ।
ਹੂੰ
ਅਸੀਂ ਆਪ ਹੀ ਚੰਗੇ ਨਹੀਂ ਆ, ਸਾਰੇ ਹੀ ਸਾਡੇ ਵਾਸਤੇ ਠੀਕ ਨੇ। ਮੈਨੂੰ ਅੱਜ ਤੱਕ ਚੰਡੀਗੜ੍ਹ ਦੇ ਅੰਦਰ ਮੈਂ ਡਿਸਟ੍ਰਿਕਟ ਵਾਈਸ ਪ੍ਰਧਾਨ ਕਾਂਗਰਸ ਪਾਰਟੀ ਰਿਹਾ, ਹਰਮੋਹਨ ਧਵਨ ਜੀ ਨਾਲ ਮੈंने ਕੰਮ ਕੀਤਾ ਹੋਇਆ ਹੈ।
ਹੂੰ ਹੂੰ
ਸਤਪਾਲ ਜੈਨ ਜੀ ਮੇਰੀ ਇੱਜ਼ਤ ਕਰਦੇ ਨੇ। ਕੋਈ ਵੀ ਐਸਾ ਲੀਡਰ ਨਹੀਂ ਜਿਹੜੀ ਮੇਰੀ ਇੱਜ਼ਤ ਨਹੀਂ ਕਰਦਾ। ਕਾਰਨ ਕੀ ਸੀ ਕਿ ਉਹਨੂੰ ਇਹ ਪਤਾ ਸੀ ਦਸ ਰੁਪਏ ਕਿਸੇ ਤੋਂ ਰਿਸ਼ਵਤ ਖਾਂਦਾ ਨਹੀਂ ਤੇ ਨਾ ਕਿਸੇ ਨੂੰ ਦਿੰਦਾ।
ਹੂੰ
ਜਿੰਨੇ ਵੀ ਅਫਸਰ ਸੀਗੇ ਇੱਥੋਂ ਦੇ, ਸਾਰੇ ਇਹੀ ਕਹਿੰਦੇ ਸੀਗੇ ਵੀ ਚੰਨੀ ਵਰਗਾ ਬੰਦਾ ਨਹੀਂ ਹੈ, ਨਾ ਖਾਵੇ ਨਾ ਖਵਾਵੇ।
ਹੂੰ
ਇਸੇ ਕਰਕੇ ਸਾਡੇ ਮਕਾਨ ਨਹੀਂ
ਫਿਰ ਸਿਆਸਤ ਕਿਉਂ ਛੱਡਤੀ?
ਨਹੀਂ, ਉਹ ਵੀ ਜਾਂਦੇ ਆ, ਬੁਲਾਉਂਦੇ ਨੇ। ਮਨੀਸ਼ ਤਿਵਾੜੀ ਜਿੱਤੇ ਜਿੱਤੇ ਨੇ,
ਜਾਂਦੇ ਆ, ਪਰ ਮੈਂ ਖੜਦੀ ਆ ਫਿਰ ਉਰੇ।
ਹੂੰ
ਅਰੇ ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਜਿੱਤੇ ਨੇ, ਉਹ ਮੇਰੇ ਖਾਸ ਨੇ, ਕੋਲ ਮੈਂ ਤੁਹਾਨੂੰ ਦਿਖਾ ਦਿੰਦਾ ਉਹਨਾਂ ਨੂੰ।
ਹੂੰ
ਮੈਂ ਮਿੱਠਾ ਕਰਾ ਕੇ ਆਇਆ ਮੂੰਹ।
ਚਲੋ ਜਿੱਤੇ ਹੋ ਹੈ। ਸੋ ਬਾਬਾ ਜੀ, ਲੀਡਰਾਂ ਨਾਲ ਵੀ ਵਧੀਆ ਤੁਹਾਡੀ ਗਾਣਿਆਂ ਗੀਤਾਂ 'ਚ ਵੀ ਆਉਂਦੇ ਹੋ ਤੇ ਜ਼ਿੰਦਗੀ ਦਾ ਆ ਵੀ ਹੈ ਨਾ, ਬੜੇ ਰੰਗ ਤੁਹਾਡੇ ਜ਼ਿੰਦਗੀ ਦੇ, ਤਾਂ ਕਿੰਨੀਆਂ ਫਿਲਮਾਂ ਇਕੱਠੀਆਂ ਚੱਲ ਰਹੀਆਂ ਹੈ।
ਬਸ ਇੱਦਾਂ ਹੀ ਹੈ ਜੀ।
ਹੈ ਮਾਤਾ ਜੀ,
ਮੈਂ ਬਾਬਾ ਬਾਲਕ ਨਾਥ ਦਾ ਭ- ਜਦੋਂ ਭਜਨ ਬੋਲਦੇ ਆ ਉਹ ਵੀ ਸੁਣ ਕੇ ਦੇਖੋ ਤੇ ਪਤਾ ਲੱਗ ਜਾਏ ਮਾਤਾ ਦਾ, ਤੇ ਆਪਣੇ ਆਪ ਤੁਹਾਨੂੰ ਪਤਾ ਲੱਗ ਜਾਂਦਾ ਵੀ ਹਾਂ ਇਹਨਾਂ ਦੇ ਅੰਦਰ
ਤੁਸੀਂ ਦੱਸਿਆ ਸੀਗਾ ਕਿ ਤੁਹਾਡੀ ਸਵੇਰੇ ਚੜ੍ਹਦੇ ਸਾਰ ਚਾਰ ਵਜੇ ਘਰੇ ਗੁਰਬਾਣੀ ਦਾ ਪਾਠ ਸ਼ੁਰੂ ਹੋ ਜਾਂਦਾ।
ਸ਼ੁਰੂ ਹੋ ਜਾਂਦਾ ਜੀ। ਸਵੇਰੇ ਤੁਸੀਂ ਜਦ ਮਰਜ਼ੀ ਆ ਜਾਓ। ਵੈਸੇ ਅਸੀਂ ਸਾਢੇ ਤਿੰਨ ਵਜੇ ਉੱਠਦੇ, ਸਾਢੇ ਤਿੰਨ ਵਜੇ ਤੋਂ ਉੱਠ ਕੇ ਆਪਣਾ ਜੋ ਬੁਰਸ਼ ਵਰਸ਼ ਜੋ ਵੀ ਕਰਨਾ ਹੈਗਾ ਕਰ ਕੁਰ ਕੇ ਵਿਹਲੇ ਹੋ ਕੇ ਚਾਰ ਵਜੇ ਸ- ਬਿਲਕੁਲ ਨਿਤਨੇਮ ਸ਼ੁਰੂ ਕਰ ਦੇਣਾ ਹੈਗਾ।
ਹੂੰ ਮਤਲਬ ਖਾਣਾ ਬਣਾਉਂਦੇ ਬਣਾਉਂਦੇ ਨਾਲ waheguru ਕਰਦੇ ਰਹਿੰਦੇ ਹੋ।
ਹਾਂ ਹਾਂਜੀ ਹਾਂ, ਤੇ ਜੋ ਨਹੀਂ ਪਾਠ ਕਰਦੇ ਆ ਪੰਜ ਬਾਣੀਆਂ ਸਾਡੇ ਸਰਦਾਰ ਜੀ ਆਪਣਾ ਪਾਠ ਕਰਦੇ ਕਰਦੇ ਆਪਣਾ ਮ- ਸਮਾਨ ਵੀ ਤਿਆਰ ਕਰਦੇ ਰਹਿੰਦੇ ਆ ਤੇ ਆਪਣਾ ਪਾਠ ਵੀ ਹੁੰਦਾ।
ਕੋਈ ਨਾ ਬਾਬਾ ਜੀ, ਦਿਖਾ ਲਾਂਗੇ ਫੋਟੋ। ਹੁਣ ਆਪਣੀ ਇੰਟਰਵਿਊ ਕਾਫੀ ਲੰਬੀ ਹੋ ਗਈ। ਜੇ ਤੁਹਾਡੇ ਕੋਲ ਕਿਸੇ ਨੇ ਜੇ ਤੁਹਾਡੇ ਤੋਂ ਕਿਸੇ ਨੇ ਖਾਣਾ ਖਾਣ ਆਉਣਾ ਹੈ, ਕੀ ਐਡਰੈਸ ਇੱਕ ਵਾਰੀ ਸਮਝਾਇਓ ਅੰਕਲ ਜੀ।
ਰੋਟੀ ਖਾ ਕੇ ਜਾਓ,
ਛਪੰਜਾ ਸੈਕਟਰ ਸ਼੍ਰੀ ਰਾਮ ਮੰਦਿਰ, ਉਸ ਦੀ ਬੈਕ ਸਾਈਡ ਤੇ ਮੈਕਸ ਵੀ ਲੱਗਦੀ ਹੈ ਤੇ ਰਾਮ ਮੰਦਿਰ ਦੀ ਬੈਕ ਵੀ ਲੱਗਦੀ ਹੈ, ਉੱਥੇ ਖੜਦਾ।
ਜੀ। ਹੂੰ। ਇਹ ਪਾਰਕਿੰਗ ਹੈ ਹਨਾ, ਲੋਕ ਇੱਥੇ ਪਾਰਕਿੰਗ 'ਚ ਗੱਡੀਆਂ,
ਹਾਂ, ਇੱਥੇ ਗੱਡੀਆਂ ਪਾਰਕ ਕਰਦੇ ਨੇ, ਇੱਥੇ ਮਤਲਬ ਕਿ ਪਾਰਕ ਕਰ ਗੱਡੀਆਂ ਪਾਰਕ ਕਰਕੇ ਤੇ ਇੱਥੇ ਆਪਣਾ ਕੋਈ ਖਾ ਪੀ ਲਿਆ।
ਖਾਣਾ ਘਰ ਵਰਗਾ ਹੈ ਨਾ ਜੀ ਇੱਥੇ।
ਖਾ ਕੇ ਦੇਖੋ ਪਹਿਲਾਂ।
ਬਿਲਕੁਲ ਠੀਕ ਜੀ, ਖਾ ਤੁਸੀਂ ਖਾਓ।
ਖਾਵਾਂਗੇ ਜੀ, ਖਾਵਾਂਗੇ। ਠੰਡ 'ਚ ਤੁਸੀਂ ਸਾਗ ਤੇ ਮੱਕੀ ਦੀ ਰੋਟੀ, ਹਾਂਜੀ।
ਹਾਂਜੀ, ਸਰਦੀ ਚੀਜ਼।
ਕੀ ਕਹਿਣਾ ਚਾਹੁੰਦੇ ਹੋ ਅਹ ਬਾਬਾ ਜੀ, ਜਿਹੜੇ ਤੁਹਾਨੂੰ ਲੋਕ ਦੇਖ ਰਹੇ ਨੇ, ਜ਼ਿੰਦਗੀ ਦਾ ਤੁਸੀਂ ਕੀ ਫਲਸਫਾ ਕੱਢਿਆ ਵੀ ਜ਼ਿੰਦਗੀ ਹੈ ਕੀ?
ਮੈਂ ਤਾਂ ਇਹੀ ਕਹਾਂਗਾ ਸਭ ਨੂੰ ਕਿ ਆਪਣੀ ਕਿਰਤ ਨਾ ਛੱਡੋ।
ਕੋਈ ਗੱਲ ਨਹੀਂ, ਬਾਅਦ ਚੋਂ ਕਰਨਾ। ਅੱਛਾ ਜੀ।
ਤੁਸੀਂ ਮੇਰੀ ਆਪਣੀ ਕਿਰਤ ਨਾ ਛੱਡੋ, ਨਸ਼ਿਆਂ ਨੂੰ ਛੱਡੋ, ਬੁਰੇ ਕੰਮਾਂ ਨੂੰ ਛੱਡੋ ਤੇ ਆਪਣਾ ਕਮਾਓ ਤੇ ਆਪਣੇ ਬੱਚਿਆਂ ਨੂੰ ਵੀ ਪਾਲੋ।
ਹੂੰ
ਹੱਕ ਹਲਾਲ ਦੀ ਕਮਾਈ ਨਾਲ ਬੱਚਿਆਂ ਨੂੰ ਵੀ ਕੁਛ ਰੋਗ ਨਹੀਂ ਲੱਗਦੇ, ਨਾ ਹੀ ਆਪਣੇ ਆਪ ਨੂੰ ਕੋਈ ਰੋਗ ਲੱਗਦੇ ਨੇ।
ਹੂੰ ਹੂੰ
ਹਰਾਮ ਨਹੀਂ ਖਾਣਾ, ਹੱਕ ਹਲਾਲ ਦਾ ਖਾਣਾ।
ਤੁਸੀਂ ਇਕੱਤਰ ਇਅਰਸ ਹੋ, ਇਕਹੱਤਰ ਸਾਲਾਂ ਦੇ ਹੋ ਹੈ,
ਇਕਹੱਤਰ ਸਾਲ ਦੀ ਉਮਰ ਹੈ ਮੇਰੀ।
ਅੱਜ ਵੀ ਦੌੜ ਲਾ ਲੈਂਦੇ?
ਹਾਂਜੀ।
ਬਹੁਤ ਵਧੀਆ ਜੀ, ਰੱਬ ਤੁਹਾਨੂੰ ਐਂ ਹੀ ਤੰਦਰੁਸਤੀ ਦੇਵੇ। ਮਾਤਾ ਜੀ, ਤੁਸੀਂ ਕਹਿਣਾ ਚਾਹੁੰਦੇ ਹੋ, ਤੁਹਾਡੇ ਬੱਚੇ ਤੁਹਾਨੂੰ ਦੇਖ ਰਹੇ ਹੋਣ, ਪੂਰੇ ਪੰਜਾਬ ਤੁਹਾਨੂੰ ਕੈਨੇਡਾ ਕਮੈਂਟ 'ਚ ਵੀ ਲਿਖੂਗਾ ਕਿ ਬੇਬੇ ਜੀ ਤੁਸੀਂ ਬਹੁਤ ਸੋਹਣਾ ਬੋਲਦੇ ਹੋ, ਖਾਣਾ ਤੁਹਾਡਾ ਅੱਛਾ ਹੈ। ਕੀ ਕਹਿਣਾ ਚਾਹੁੰਦੇ ਹੋ ਪੰਜਾਬੀ ਬੇਟੇ ਨੂੰ?
ਬੇਟਾ ਜੀ, ਮੇਰੇ ਪੁੱਤਰ ਮੈਂ ਕਹਿੰਦੇ ਚੜ੍ਹਦੀ ਕਲਾ 'ਚ ਰਹਿਣ, ਗੁਰੂ ਮਹਾਰਾਜ ਇਹਨਾਂ ਨੂੰ ਇੰਨੀ ਤੰਦਰੁਸਤੀ ਬਖਸ਼ੇ ਪਰਮਾਤਮਾ, ਅਮ ਤੇ ਜਿਹੜਾ ਕੋਈ ਅ, ਦੁਨੀਆ ਵੀ ਦੇਖੇ ਵੀ ਹਾਂ ਇਹ ਮੇਰੇ ਬੱਚੇ ਲੈ ਕੇ ਉੱਠ ਖੜੇ ਹੈਗੇ।
ਹੂੰ ਬਿਲਕੁਲ। ਬਹੁਤ ਬਹੁਤ ਧੰਨਵਾਦ ਮਾਤਾ ਜੀ, ਤੁਸੀਂ ਗੱਲਬਾਤ ਕੀਤੀ, ਬਹੁਤ ਸ਼ੁਕਰੀਆ। ਖਾਣਾ ਖਾਵਾਂਗੇ ਜੀ। ਆ ਇਹਨਾਂ ਦੀ ਇੱਕ ਛੋਟੇ ਜਿਹੀ ਬੇਬੇ ਬਾਪੂ ਦਾ ਵੈਸ਼ਨੋ ਢਾਬਾ। ਸੋ ਇਹ ਆਪਣੇ ਬੜੇ ਮਨ ਦੇ ਨਾਲ, ਰੀਝ ਦੇ ਨਾਲ ਖਾਣਾ ਬਣਾਉਂਦੇ ਨੇ ਤੇ ਤੁਸੀਂ ਇੱਥੇ ਜ਼ਰੂਰ ਇੱਕ ਵਾਰੀ ਖਾਣਾ ਖਾਣ ਆਓ, ਇਹਨਾਂ ਨਾਲ ਗੱਲਾਂ ਕਰੋ, ਦਿਲ ਦੇ ਵੀ ਬਹੁਤ ਸਾਫ਼ ਨੇ, ਤੁਹਾਨੂੰ ਮਜ਼ਾ ਆਊਗਾ, ਜ਼ਿੰਦਗੀ 'ਚ ਬਹੁਤ ਕੁਝ ਸਿੱਖਣ ਨੂੰ ਵੀ ਮਿਲੇਗਾ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।